ਇੱਕ ਪਾਸੇ ਰੱਬ ਦੀ ਭਗਤੀ ਕਰਨ ਵਾਲੇ, ਇੱਕ ਪਾਸੇ ਨਿਰੰਕਾਰ ਦੀ ਆਰਾਧਨਾ ਕਰਨ ਵਾਲੇ, ਇੱਕ ਪਾਸੇ ਦੁਨੀਆ ਨੂੰ ਜੋੜਨ ਵਾਲੇ, ਇੱਕ ਪਾਸੇ ਜਾਤ ਅਭਿਮਾਨੀ ਲੋਕ। ਮਹਾਰਾਜ ਜੀ ਨੇ ਕਹਿੰਦੇ, ਹਰ ਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ। ਪਰਮਾਤਮਾ ਨੂੰ ਹੰਕਾਰ ਨਹੀਂ ਭਾਉਂਦਾ, ਹੰਕਾਰੀਆਂ ਨੂੰ ਪਿੱਠ ਦਿੱਤੀ ਪਰਮੇਸ਼ਰ ਨੇ। ਆਪਣੇ ਭਗਤ ਨਾਮਦੇਵ ਦੀ ਇੱਜ਼ਤ ਪੱਤ ਪੈਜ ਰੱਖੀ, ਤਾਂ ਹੀ ਕਵੀ ਨੇ ਚੱਕੀ ਹੈ ਕਲਮ, ਕਲਮ ਨੂੰ ਕਾਗਜ਼ ਦੀ ਛਾਤੀ ਤੇ ਰੱਖਿਆ। ਜਿਵੇਂ ਭਗਤਾਂ ਦੀ ਪਰਮੇਸ਼ਰ ਜੁਗਾਂ ਜੁਗਾਂ ਤੋਂ ਪੈਜ ਰੱਖਦਾ ਆਇਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਵ ਮੁਖ ਲਾਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਝੂਠ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮਦੇਵ ਮੁਖ ਲਾਇਆ।
ਜੋ ਨਾ ਭਜੰਤੇ ਨਾਰਾਇਣਾ, ਜੋ ਨਾ ਭਜੰਤੇ ਨਾਰਾਇਣਾ, ਜੋ ਨਾ ਭਜੰਤੇ ਨਾਰਾਇਣਾ, ਜੋ ਨਾ ਭਜੰਤੇ ਨਾਰਾਇਣਾ। ਤਿਨ ਕਾ ਮੈਂ ਨਾ ਕਰੋ ਚਿੰਤਨਾ, ਤਿਨ ਕਾ ਮੈਂ ਨਾ ਕਰੋ ਚਿੰਤਨਾ, ਤਿਨ ਕਾ ਮੈਂ ਨਾ ਕਰੋ ਚਿੰਤਨਾ, ਤਿਨ ਕਾ ਮੈਂ ਨਾ ਕਰੋ ਚਿੰਤਨਾ। ਜੋ ਨਾ ਭਜੰਤੇ ਨਾਰਾਇਣਾ, ਜੋ ਨਾ ਭਜੰਤੇ ਨਾਰਾਇਣਾ। ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ। ਪਰ ਤਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਬਸੈ ਨਰ ਹਰੀ, ਤਾ ਕੈ ਨਿਕਟ ਵਸੈ ਨਰ ਹਰੀ, ਤਾ ਕੈ ਨਿਕਟ ਵਸੈ ਨਰ ਹਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਥਾ ਕਮੇਟੀ ਵੱਲੋਂ ਅਤੇ ਗੁਰੂ ਨਾਨਕਪੁਰਾ ਸਿਵਲ ਲਾਈਨ ਲੁਧਿਆਣਾ ਵੱਲੋਂ ਜਿਹੜਾ ਸਮਾਗਮ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਇਹ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਮਹੱਲੇ ਦੀਆਂ ਸੰਗਤਾਂ, ਲੁਧਿਆਣਾ ਸ਼ਹਿਰ ਨਿਵਾਸੀਆਂ ਦੀਆਂ ਸੰਗਤਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਇਹ ਸੰਤ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਸਮਾਗਮ ਇਹ ਚੌਥਾ ਹੈ, ਜਿਹੜਾ ਕਿ ਗੁਰੂ ਨਾਨਕਪੁਰਾ ਵੱਲੋਂ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ, ਜੋ ਕਿ 4 ਸਾਲ ਤੋਂ ਮੁਹੱਲਾ ਗੁਰੂ ਨਾਨਕਪੁਰਾ ਦੇ ਵਿੱਚ ਸਾਰੀਆਂ ਸੰਗਤਾਂ ਰਲ ਮਿਲ ਕੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੀਆਂ ਹਨ। ਅੱਜ ਇਹ ਚੌਥਾ ਸਾਲ ਹੈ ਸਾਨੂੰ ਗੁਰੂ ਨਾਨਕਪੁਰੇ ਦੇ ਵਿੱਚ ਇਹ ਗੁਰਪੁਰਬ ਮਨਾਉਂਦਿਆਂ ਨੂੰ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 6 ਗੁਰੂਆਂ ਦੀ, ਭਗਤਾਂ ਦੀ, ਸਿੱਖਾਂ ਦੀ ਬਾਣੀ ਹੈ, ਤੇ ਸਾਨੂੰ ਆਪਣੇ ਗੁਰੂਆਂ ਦੀ ਤੇ ਭਗਤਾਂ ਦੀ ਬਾਣੀ ਦੇ ਨਾਲ ਨਾਲ ਉਹਨਾਂ ਦੇ ਪ੍ਰਕਾਸ਼ ਦਿਹਾੜੇ ਮਨਾਉਣੇ ਚਾਹੀਦੇ ਹਨ, ਤਾਂ ਕਿ ਸਾਰੀਆਂ ਸੰਗਤਾਂ ਨੂੰ ਉਹਨਾਂ ਦੀ ਯਾਦ ਤਾਜ਼ਾ ਬਣੀ ਰਹੇ। ਤੇ ਅੱਗੋਂ ਵੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਆਪਣਾ ਸਿੱਖ ਕੌਮ ਦਾ ਵਿਰਸਾ ਬਹੁਤ ਵੱਡਾ ਹੈ, ਉਹਨੂੰ ਜੇ ਅਸੀਂ ਯਾਦ ਕਰਾਂਗੇ ਤਾਂ ਅੱਗੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਬੱਚੇ ਇਸ ਨੂੰ ਸੰਭਾਲਣਗੇ।
ਹਰ ਸਾਲ ਕਿਹੜੇ ਦਿਨ, ਕਿਹੜੇ ਮਹੀਨੇ ਮਨਾਇਆ ਜਾਂਦਾ ਹੈ? ਕਿਹੜੇ ਮਹੀਨੇ, ਕਿਹੜੇ ਦਿਨ ਮਨਾਇਆ ਜਾਂਦਾ ਹੈ, ਕਿਹੜੀ ਤਰੀਕ ਨੂੰ ਸਮਾਗਮ ਜਿਹੜਾ?
ਪਹਿਲਾਂ ਤਾਂ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਇਹ 12 ਨਵੰਬਰ ਨੂੰ ਮਨਾਇਆ ਗਿਆ ਸੀਗਾ, ਤੇ ਅਸੀਂ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਤੋਂ ਜਾਂ ਹੋਰ ਵੀ ਗੁਰਦੁਆਰਿਆਂ ਸਾਹਿਬ 'ਚ ਪਹਿਲਾਂ ਪ੍ਰਭਾਤ ਫੇਰੀਆਂ ਚੱਲਦੀਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ, ਫਿਰ ਹੁਣ ਉਸ ਤੋਂ ਬਾਅਦ ਹੀ ਅਸੀਂ ਫਿਰ ਇਹ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ ਵੀ ਸਾਰੀਆਂ ਸੰਗਤਾਂ ਕਿਤੇ ਨਾ ਕਿਤੇ ਬਿਜੀ ਹੁੰਦੀਆਂ ਨੇ, ਫਿਰ ਸਾਰੀਆਂ ਇਕੱਤਰ ਹੋ ਸਕਣ। ਇਸ ਕਰਕੇ ਜਦੋਂ ਵੀ ਫਿਰ ਕੋਈ ਸੰਡੇ ਦਾ ਦਿਨ ਠੀਕ ਲੱਗੇ ਤੇ ਫਿਰ ਉਸੇ ਵੇਲੇ ਮਨਾਉਂਦੇ ਆ।
ਕੀ ਕੀ ਪ੍ਰੋਗਰਾਮ ਹੁੰਦੇ ਨੇ ਵਿੱਚ?
ਇਹਦੇ ਵਿੱਚ ਰਾਗੀ ਜਥੇ ਆਉਂਦੇ ਆ, ਕਥਾਵਾਚਕ ਵੀ ਆਉਂਦੇ ਆ। ਅੱਜ ਅਮਰਜੀਤ ਸਿੰਘ ਜੀ ਸਿੱਧਵਾਂ ਕਾਲਜ ਤੋਂ ਆਏ ਨੇ, ਢਾਡੀ ਜੱਥਾ ਉਹਨਾਂ ਦਾ, ਉਹ ਸੰਗਤਾਂ ਨੂੰ ਆਪਣੀ ਗੁਰਬਾਣੀ ਨਾਲ ਨਿਹਾਲ ਕਰ ਰਹੇ ਨੇ। ਤੇ ਇਸੇ ਤਰ੍ਹਾਂ ਅਲੱਗ-ਅਲੱਗ ਰਾਗੀ ਜਥੇ ਆਉਂਦੇ ਨੇ।
ਸੰਗਤਾਂ ਲੋਕਲ ਆਉਂਦੀਆਂ ਕਿ ਬਾਹਰੋਂ ਸੰਗਤਾਂ ਵੀ ਆਉਂਦੀਆਂ?
ਸੰਗਤਾਂ ਅਲੱਗ-ਅਲੱਗ ਇਲਾਕਿਆਂ 'ਚੋਂ ਵੀ ਆਉਂਦੀਆਂ, ਬਾਹਰੋਂ ਵੀ ਆਉਂਦੀਆਂ, ਇੱਥੇ ਮੁਹੱਲੇ ਦੀਆਂ ਸੰਗਤਾਂ ਵੀ ਹੁੰਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਅਰੋੜਾ।
ਵੈਟਰਨ ਆਰਗੇਨਾਈਜੇਸ਼ਨ ਦਾ ਮੈਂ ਚੀਫ ਸੈਕਟਰੀ ਹਾਂ, ਚੀਫ ਐਡਵਾਈਜ਼ਰ ਹਾਂ ਪੰਜਾਬ ਦਾ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ ਮੈਂ ਜਨਰਲ ਸੈਕਟਰੀ ਪੰਜਾਬ। ਸਾਡੇ ਨਾਲ ਭਾਈ ਸਾਹਿਬ ਕੁਲਦੀਪ ਸਿੰਘ ਜੀ ਦੀਪਾ ਜੀ ਤੇ ਭੈਣ ਗੁਰਮੀਤ ਕੌਰ ਜੀ, ਇਹਨਾਂ ਨੂੰ ਮੈਂ ਬੜੇ ਅਰਸੇ ਤੋਂ ਜਾਣਦਾ। ਇਹ ਧਰਮ ਕਾਰਜਾਂ 'ਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅੱਜ ਇਹ ਬਾਬਾ ਨਾਮਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਨੇ ਔਰ ਇਹ ਚੌਥਾ ਪ੍ਰਕਾਸ਼ ਪੁਰਬ ਮਨਾ ਰਹੇ ਨੇ। ਬੜੀ ਸਪਿਰਿਟ ਹੈ ਇਹਨਾਂ ਦੇ ਅੰਦਰ, ਬੜਾ ਹੀ ਹੌਸਲਾ ਹੈ, ਬੜੀ ਹਿੰਮਤ ਹੈ, ਜੋ ਕਿ ਇਸ ਉਮਰ ਦੇ ਅੰਦਰ ਵੀ, ਚਾਹੇ ਉਹ ਹਜੂਰ ਸਾਹਿਬ ਤੋਂ, ਨਾਂਦੇੜ ਸਾਹਿਬ ਤੋਂ, ਅਮਰਨਾਥ ਯਾਤਰਾ ਦੇ ਯਾਤਰੀ ਹੋਣ, ਚਾਹੇ ਕੋਈ ਵੀ ਗੁਰਪੁਰਬ ਹੋਵੇ, ਚਾਹੇ ਨਗਰ ਕੀਰਤਨ ਹੋਵੇ ਗੁਰੂ ਸਾਹਿਬ ਜੀ ਦੇ, ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਇਹਨਾਂ ਨੂੰ ਦੇਖ ਕੇ ਸਾਨੂੰ ਬੜਾ ਹੌਸਲਾ ਆਉਂਦਾ ਹੈ, ਬੜਾ ਸਾਡੇ ਅੰਦਰ ਇੱਕ ਜਜ਼ਬਾ ਪੈਦਾ ਹੁੰਦਾ ਹੈ ਕਿ ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਤੇ ਧਰਮ ਕਾਰਜਾਂ ਤੇ ਵੱਧ ਤੋਂ ਵੱਧ ਹਿੱਸਾ ਲਈਏ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੀਏ। ਮੈਂ ਕਹਿੰਦਾ ਸਾਰੇ ਸਿੱਖਾਂ ਦਾ ਫਰਜ਼ ਹੈ ਕਿ ਅਸੀਂ ਜਿਤਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਬਾਣੀ ਵੀ ਦਰਜ ਹੈ, ਉਹਨਾਂ ਦੇ ਪੁਰਬ ਨੂੰ ਆਪਾਂ ਸਾਰੇ ਰਲ ਮਿਲ ਕੇ ਮਨਾਇਆ ਕਰੀਏ, ਜਿਹਦੇ ਨਾਲ ਇੱਕ ਹਿੰਦੂ ਸਿੱਖ ਏਕਤਾ ਦਾ ਸੰਦੇਸ਼ ਵੀ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਉਸ ਦਾ ਵੀ ਅਸੀਂ ਪੂਰਾ ਖਰਾ ਉਤਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।